ਸੋ ਗਾਇਸ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਾਂ ਐਂਟਰੀ ਕਰ ਰਹੇ ਹਾਂ ਕ੍ਰਿਸ਼ਨ ਭਗਵਾਨ ਦੇ ਮੰਦਿਰ ਦੇ ਵਿੱਚ। ਇਹ ਬਾਹਰਲਾ ਮੰਦਿਰ ਦਾ ਮਾਹੌਲ ਹੈ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਅੰਦਰਲਾ ਵੀ ਦਿਖਾਵਾਂਗੇ। ਜਿਵੇਂ ਕਿ ਠੰਡਾ ਜਲ ਚੱਲ ਰਿਹਾ ਅੰਦਰ, ਸ਼ਰਬਤ।
ਹਾਂ
ਕ੍ਰਿਸ਼ਨ ਭਗਵਾਨ ਦਾ ਮੰਦਿਰ ਹੈ। ਅਮਰ ਹੋਣ ਵਾਲੀ ਬੂਟੀ ਚੱਲ ਰਹੀ ਹੈ ਅੰਦਰ, ਅਮਰ ਹੋਣ ਵਾਲੀ।
ਹਾਂ ਜੀ।
ਇਹਨੂੰ ਪੀ ਕੇ ਅਮਰ ਹੋ ਜਾਓਗੇ, ਪੀ ਲਓ।
ਚੈੱਕ ਕਰਨਗੇ।
ਇਹ ਤਾਂ
ਆਪਣੇ ਕਿੱਧਰ ਲੰਘ ਗਏ ਹਲੇ?
ਆਪਣੇ ਵਾਲੇ ਮੈਨੂੰ ਲੱਗਦਾ ਲੰਘ ਗਏ ਅਮਰ ਬੂਟੀਆਂ ਪੀ ਕੇ।
ਨਾ ਨਾ, ਉਰੀ ਨੇ, ਉਰੀ ਨੇ। ਚੱਪਲਾਂ ਕੱਢ ਦਈਏ।
ਅਮਰ ਬੂਟੀ ਇਹ, ਅਮਰ ਬੂਟੀ ਪੀ ਲਓ, ਪੀ ਲਓ। ਹਾਂ ਮੇਰੇ ਵੀਰ, ਜੂਸ ਪੀਵਾਂਗੇ।
ਪੀਓ ਗਾਇਸ।
ਪੀਓ ਪੀਓ ਪੀਓ। ਇਹ ਹੁਣ ਸਾਡੀ ਵਾਰੀ ਆ ਗਈ।